ਸਤਿ ਸ਼੍ਰੀ ਅਕਾਲ, Punjabi radio USA, Punjabi TV USA ਦੇ ਉੱਤੇ ਸਵਾਗਤ ਹੈ। ਮੈਂ ਰਾਜਕਰਨਵੀਰ ਸਿੰਘ ਇੱਕ ਬ੍ਰੇਕਿੰਗ ਨਿਊਜ਼ ਲੈ ਕੇ ਹਾਜ਼ਰ ਹਾਂ। ਜਿਵੇਂ ਆਪਾਂ ਸਭ ਜਾਣਦੇ ਹਾਂ, ਕੁਝ ਸਮਾਂ ਪਹਿਲਾਂ, ਕੁਝ ਮਹੀਨੇ ਪਹਿਲਾਂ ਅਮਰੀਕਾ ਦੀ ਸਰਕਾਰ, ਡਿਪਾਰਟਮੈਂਟ ਆਫ ਜਸਟਿਸ ਨੇ nikhil gupta ਨਾਂ ਦੇ ਉਸ ਬੰਦੇ ਦੇ ਉਲਟ ਚਾਰਜ ਸ਼ੀਟ ਦਾਇਰ ਕੀਤੀ ਸੀ ਅਦਾਲਤ ਦੇ ਵਿੱਚ, ਜਿਸ ਨੇ ਸਿੱਖ ਫਾਰ ਜਸਟਿਸ ਦੇ ਜਨਰਲ ਕੌਂਸਲ gurpatwant singh pannun ਨੂੰ ਮਾਰਨ ਦੀ ਸਾਜ਼ਿਸ਼ ਘੜੀ ਸੀ, ਉਸ ਦੇ ਲਈ ਸੁਪਾਰੀ ਜਿਹੜੀ ਹੈ ਉਹ ਦੇ ਰਿਹਾ ਸੀ। ਸੋ ਉਸ ਦੇ ਬਾਬਤ nikhil gupta ਨੂੰ ਬਾਅਦ ਦੇ ਵਿੱਚ ਗ੍ਰਿਫਤਾਰ ਕੀਤਾ ਜਾਂਦਾ ਹੈ ਚੈੱਕ ਰਿਪਬਲਿਕ ਦੇ ਵਿੱਚ। ਉਸ ਤੋਂ ਪਹਿਲਾਂ ਜੇ ਦੇਖਿਆ ਜਾਵੇ ਤਾਂ ਜੂਨ ਮਹੀਨੇ ਦੇ ਵਿੱਚ ਪਿਛਲੇ ਸਾਲ 2023 ਦੇ ਵਿੱਚ ਭਾਈ ਹਰਦੀਪ ਸਿੰਘ ਨਿੱਜਰ ਹੁਣਾਂ ਦਾ ਕਤਲ ਕੀਤਾ ਜਾਂਦਾ ਹੈ, ਅਸੈਸੀਨੇਸ਼ਨ ਹੁੰਦੀ ਆ। ਉਸ ਨੂੰ ਲੈ ਕੇ ਆਪਾਂ ਆਲਰੇਡੀ ਬਹੁਤ ਸਾਰੀਆਂ ਨਿਊਜ਼ ਰਿਪੋਰਟਸ ਤੁਹਾਡੇ ਨਾਲ ਸ਼ੇਅਰ ਕਰਦੇ ਰਹਿੰਦੇ ਆ। ਇਹ ਜਿਹੜੀ ਖਬਰ ਆ nikhil gupta ਦੇ ਨਾਲ ਸੰਬੰਧਿਤ ਆ। ਚੈੱਕ ਰਿਪਬਲਿਕ ਦੀ ਜਿਹੜੀ ਉੱਥੋਂ ਦੀ ਸੰਵਿਧਾਨਿਕ ਅਦਾਲਤ ਆ, ਕਨਸਟੀਟਿਊਸ਼ਨਲ ਜਿਹੜਾ ਕੋਰਟ ਆ, ਉਹਨਾਂ ਨੇ ਇੱਕ ਵਾਰੀ ਫੇਰ ਹਰੀ ਝੰਡੀ ਦੇ ਦਿੱਤੀ ਆ। ਕੁਝ ਮਹੀਨੇ ਪਹਿਲਾਂ ਚੈੱਕ ਦੀ ਇਸ ਅਦਾਲਤ ਨੇ nikhil gupta ਦੀ ਹਵਾਲਗਿਰੀ ਅਮਰੀਕਾ ਨੂੰ ਦੇਣ ਦੇ ਲਈ ਹਰੀ ਝੰਡੀ ਦਿੱਤੀ ਸੀ, ਇਜਾਜ਼ਤ ਦਿੱਤੀ ਸੀ, ਪਰ ਉਸ ਤੋਂ ਬਾਅਦ ਦੇ ਵਿੱਚ nikhil gupta ਨੇ ਇਹ ਕਿਹਾ ਸੀਗਾ ਵੀ ਨਹੀਂ, ਇਸ ਦੇ ਨਾਲ ਮੇਰਾ ਜਿਹੜੇ ਰਾਈਟਸ ਆ ਉਸ ਦਾ ਘਟਨ ਹੋ ਰਿਹਾ ਆ, ਇਸ ਲਈ ਮੇਰੀ ਹਵਾਲਗਿਰੀ ਅਮਰੀਕਾ ਨੂੰ ਨਾ ਦਿੱਤੀ ਜਾਵੇ। ਪਰ ਜਿਹੜੀ ਚੈੱਕ ਰਿਪਬਲਿਕ ਦੀ ਕਨਸਟੀਟਿਊਸ਼ਨਲ ਅਦਾਲਤ ਆ, ਜਿਹੜੀ ਉਸ ਦਾ ਕੋਰਟ ਆ, ਉਹਨੇ ਕਿਹਾ ਵੀ ਇਸ ਦੇ ਨਾਲ ਤੇਰੇ ਰਾਈਟਸ ਦੇ ਵਿੱਚ ਕੋਈ ਵੀ ਵਿਘਨ ਨਹੀਂ ਪੈਂਦਾ, ਕੋਈ ਤੇਰੇ ਰਾਈਟ ਦੇ ਵਿੱਚ ਘਾਟਾ ਨਹੀਂ ਹੁੰਦਾ, ਇਸ ਲਈ ਤੇਰੀ ਹਵਾਲਗਿਰੀ ਆ ਉਹ ਅੱਗੇ ਜਾਣ ਦਿੱਤੀ ਜਾਣੀ ਚਾਹੀਦੀ ਆ। ਇਹ ਜ਼ਿਕਰਯੋਗ ਗੱਲ ਹੈ ਵੀ ਅਜੇ ਵੀ ਇਸ ਦੇ ਉੱਤੇ ਜਿਹੜੀ ਉੱਥੋਂ ਦੇ ਮਿਨਿਸਟਰ ਹੈਗੇ ਨੇ ਪਾਵਲ ਬਲੈਜ਼ਕ, ਚੈੱਕ ਰਿਪਬਲਿਕ ਦੇ ਮਿਨਿਸਟਰ ਆਫ ਜਸਟਿਸ, ਉਹਨਾਂ ਦੀ ਹਰੀ ਜਿਹੜੀ ਸਿਆਹੀ ਯਾਨੀ ਕਿ ਹਰੀ ਝੰਡੀ ਉਹਨਾਂ ਦੀ ਮਿਲਣੀ ਬਾਕੀ ਹੈਗੀ ਆ। gurpatwant singh pannun ਹੁਣਾਂ ਦੇ ਕਤਲ ਦੀ ਜਿਹੜੀ ਸਾਜ਼ਿਸ਼ ਘੜੀ ਗਈ ਸੀਗੀ, ਰਾਅ ਦਾ ਜਿਹੜਾ ਇੱਕ ਏਜੰਟ ਉਸ ਦੇ ਵਿੱਚ ਯਾਦਵ ਸ਼ਾਮਿਲ ਆ, ਉਸ ਦੇ ਨਾਲ ਕਿੱਦਾਂ ਗੁਪਤੇ ਨੇ ਮਿਲ ਕੇ ਇਹ ਸਾਜ਼ਿਸ਼ ਘੜੀ, ਕਿੱਦਾਂ ਉਸਨੇ 1 ਲੱਖ ਡਾਲਰ ਦੀ ਜਿਹੜੀ ਸੁਪਾਰੀ ਦਿੱਤੀ ਸੀ, ਜਿਨ੍ਹਾਂ ਚੋਂ DEA the, Department of Enforcement, Drug and Enforcement Agency ਦਾ ਜਿਹੜਾ ਇੱਕ ਅੰਡਰਕਵਰ ਹਿਟਮੈਨ ਬਣਿਆ ਸੀ, ਉਸ ਨੂੰ ਇਸ nikhil gupte ਨੇ ਡਾਲਰ ਦਿੱਤੇ ਸੀਗੇ, ਜੋ ਕਿ ਤਸਵੀਰਾਂ ਦੇ ਵਿੱਚ ਵੀ ਜਿਹੜੇ ਉਹ ਕੈਦ ਹੋਏ, ਜਿਸ ਤੋਂ ਬਾਅਦ ਦੇ ਵਿੱਚ ਇਸ ਸਾਰੀ ਸਾਜ਼ਿਸ਼ ਦਾ ਪਰਦਾਫਾਸ਼ ਹੋਇਆ ਸੀ। ਪਿਛਲੇ ਸਾਲ ਦੇ ਅਖੀਰ ਦੇ ਵਿੱਚ ਡਿਪਾਰਟਮੈਂਟ ਆਫ ਜਸਟਿਸ ਨੇ ਅਦਾਲਤ ਵਿੱਚ ਇਹ ਜਿਹੜੇ ਦਸਤਾਵੇਜ਼ ਆ ਉਹ ਦਾਖਲ ਕਰਾਏ ਸੀ, ਇੰਡਾਈਟਮੈਂਟ ਜਿਹੜੀ ਉਹ ਕੀਤੀ ਸੀ। ਉਸ ਦੇ ਵਿੱਚ CC1 ਨਾਂ ਦਾ ਇੱਕ ਬੰਦਾ ਸੀ, ਜੋ ਕਿ ਬਾਅਦ ਦੇ ਵਿੱਚ ਰਾਅ ਦਾ ਯਾਦਵ ਨਾਂ ਦਾ ਜਿਹੜਾ ਇੱਕ ਏਜੰਟ ਆ ਉਹ ਨਿਕਲਿਆ ਸੀਗਾ। ਸੋ ਸੰਵਿਧਾਨਿਕ ਕੋਰਟ ਨੇ ਜਿਹੜਾ ਗੁਪਤੇ ਦੀ ਉਸ ਪਟੀਸ਼ਨ ਨੂੰ ਖਾਰਜ ਕਰ ਦਿੱਤਾ ਹੈ ਐਕਸਟ੍ਰੈਡੀਸ਼ਨ ਰੋਕਣ ਵਾਲੀ। ਉਹਨਾਂ ਨੇ ਕਿਹਾ ਵੀ ਜਿਹੜਾ ਕੰਪਲੇਂਟ ਕੀਤੀ ਗਈ ਆ ਇੰਡੀਆ ਦੇ ਇਸ ਸਿਟੀਜ਼ਨ ਦੇ ਦੁਆਰਾ, ਇਹ ਕ੍ਰਿਮੀਨਲ ਪ੍ਰੋਸੀਡਿੰਗਸ ਜਿਹੜੀਆਂ ਕਿ US ਦੇ ਵਿੱਚ ਕੰਡਕਟ ਹੋਣੀਆਂ ਆ, ਉਸ ਦੇ ਉਲਟ ਉਸ ਨੂੰ ਉਹਨਾਂ ਨੇ ਰਿਜੈਕਟ ਜਿਹੜਾ ਉਹ ਕਰ ਦਿੱਤਾ ਆ। ਸੋ ਕਹਿੰਦੇ ਵੀ US ਦੇ ਦੁਆਰਾ ਇਸ ਨੂੰ ਪ੍ਰੋਸੀਕਿਊਟ ਕੀਤਾ ਜਾਣਾ ਆ, ਜਿਹੜੀ ਉਹਨੇ ਕਨਸਪੀਰੇਸੀ ਉੱਥੇ ਘੜੀ ਸੀਗੀ, ਜਿਹਨੇ ਕਮਿਟ ਕੀਤਾ ਸੀ ਮਰਡਰ ਫਾਰ ਹਾਇਰ, ਏਡਿੰਗ ਤੇ ਅਬੈਟਿੰਗ, ਉਸ ਜੁਰਮ ਦੇ ਵਿੱਚ ਮਦਦ ਕਰਨੀ ਤੇ ਉਸ ਤੋਂ ਬਾਅਦ ਦੇ ਵਿੱਚ ਉੱਥੋਂ ਭੱਜਣਾ। ਸੋ ਕਨਸਟੀਟਿਊਸ਼ਨਲ ਕੋਰਟ ਆ, ਉਹਨੇ ਕਨਫਰਮ ਕਰ ਦਿੱਤਾ ਹੈ ਵੀ ਇਹ ਜਿਹੜਾ ਡਿਸੀਜਨ ਆ ਉਹ ਬਿਲਕੁਲ ਸਹੀ ਹੈਗਾ ਆ। ਸੋ ਕਹਿੰਦੇ ਵੀ ਚੈੱਕ ਕੋਰਟ ਦੇ ਵਿੱਚ ਹੁਣ ਇਸ ਦਾ ਸਮਾਂ ਖਤਮ ਆ। ਇਸ ਦੇ ਬਾਅਦ ਦੇ ਵਿੱਚ ਹੁਣ ਕੋਈ ਵੀ ਹੋਰ ਜ਼ਿਰ੍ਹਾ ਜਾਂ ਹੋਰ ਕੋਈ ਪਟੀਸ਼ਨ ਨਹੀਂ ਹੋਊਗੀ। ਸੋ ਇਸ ਦੇ ਵਿੱਚ ਜੇ ਦੇਖਿਆ ਜਾਵੇ ਤਾਂ ਸੰਵਿਧਾਨਿਕ ਕੋਰਟ ਨੇ ਗੁਪਤਾ ਦੀ ਐਕਸਟ੍ਰੈਡੀਸ਼ਨ ਨੂੰ ਹਰੀ ਝੰਡੀ ਦੇ ਦਿੱਤੀ ਹੈ। ਵਾਸ਼ਿੰਗਟਨ ਪੋਸਟ ਨੇ ਅਪ੍ਰੈਲ 2024 ਦੇ ਵਿੱਚ ਇੱਕ ਇਨਵੈਸਟੀਗੇਟਿਵ ਰਿਪੋਰਟ ਸ਼ਾਇਆ ਕੀਤੀ, ਜਿਸ ਵਿੱਚ ਰਾਅ ਦੇ ਵਿਕਰਮ ਯਾਦਵ ਦਾ ਨਾਮ ਆਉਂਦਾ ਆ। ਇੰਡੀਆ ਨੇ ਆਬਵੀਅਸਲੀ ਉਸ ਪੂਰੀ ਰਿਪੋਰਟ ਨੂੰ ਨਕਾਰ ਦਿੱਤਾ ਸੀ। ਇਸ ਦੇ ਵਿੱਚ ਇਹ ਵੀ ਦੱਸਦੇ ਜਾਈਏ, ਵਾਸ਼ਿੰਗਟਨ ਪੋਸਟ ਨੇ ਜ਼ਿਕਰ ਕੀਤਾ ਸੀਗਾ ਵੀ US ਦੇ ਏਜੰਟਸ ਨੇ ਹੀ ਕੋਈ ਲਾਲਚ ਦੇ ਕੇ ਗੁਪਤੇ ਨੂੰ ਦੁਬਾਰਾ ਇੰਡੀਆ ਤੋਂ ਚੈੱਕ ਰਿਪਬਲਿਕ ਪ੍ਰਾਗ ਦੇ ਵਿੱਚ ਬੁਲਾਇਆ ਸੀ, ਜਿੱਥੇ ਆਉਂਦਿਆਂ ਹੀ ਉਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਆ। ਨਵੰਬਰ 2023 ਦੇ ਵਿੱਚ ਜਸਟਿਸ ਡਿਪਾਰਟਮੈਂਟ ਨੇ ਇਹ ਇੰਡਾਈਟਮੈਂਟ ਕੀਤੀ ਸੀਗੀ। ਸੋ ਇਹ ਵੀ ਦੱਸਦੇ ਜਾਈਏ ਵੀ ਚੈੱਕ ਰਿਪਬਲਿਕ ਨੇ ਪਹਿਲਾਂ ਵੀ ਅਮਰੀਕਾ ਦੀਆਂ ਹੋਰ ਜਿਹੜੀਆਂ ਹਵਾਲਗਿਰੀਆਂ ਦੀਆਂ ਕਹਿ ਲਓ ਵੀ ਪਟੀਸ਼ਨਸ ਆ ਜਾਂ ਮੰਗਾਂ ਆ, ਉਹਨਾਂ ਨੂੰ ਮੰਨਿਆ ਹੈਗਾ ਆ। ਸੋ ਹੁਣ ਲੱਗ ਇਹੀ ਰਿਹਾ ਆ, ਬਹੁਤ ਹੀ ਜਲਦ gurpatwant singh pannun ਹੁਣਾਂ ਦੇ ਮਰਡਰ ਫਾਰ ਹਾਇਰ, ਕਤਲ ਕਰਨ ਦੀ ਜਿਹੜੀ ਸਾਜ਼ਿਸ਼ ਦੇ ਵਿੱਚ ਫੜਿਆ ਗਿਆ nikhil gupta ਆ, ਉਹ ਅਮਰੀਕਾ ਵਿੱਚ ਜਲਦ ਆ ਸਕਦਾ ਆ। ਵਿਕਰਮ ਯਾਦਵ ਦੇ ਨਾਲ ਨਾਲ ਹੋਰ ਕੌਣ ਜਿਹੜੇ ਨਾਮ ਆ ਉਹ ਸਾਹਮਣੇ ਆਉਣਗੇ, ਇਹ ਦੇਖਣ ਯੋਗ ਗੱਲ ਹੋਊਗੀ, ਇਹ ਵੇਖਣਾ ਪਵੇਗਾ। ਇਹ ਵੀ ਦੱਸਦੇ ਜਾਈਏ ਵੀ ਚੈੱਕ ਰਿਪਬਲਿਕ ਨੇ US ਦੇ ਕਹਿਣ ਦੇ ਉੱਤੇ ਹੀ nikhil gupta ਨੂੰ ਗ੍ਰਿਫਤਾਰ ਕੀਤਾ ਸੀ। CIA ਜਾਂ ਜਿਹੜੇ ਇੱਥੋਂ ਦੇ ਏਜੰਟਸ ਆ, ਇੰਟੈਲੀਜੈਂਸ ਏਜੰਟਸ ਦੇ ਹੀ ਕੋਈ ਨਾ ਕੋਈ ਲਾਲਚ ਦੇ ਕੇ ਜਾਂ ਕਿਸੇ ਨਾ ਕਿਸੇ ਤਰੀਕੇ ਨਿਖਿਲ ਗੁਪਤੇ ਨੂੰ ਚੈੱਕ ਰਿਪਬਲਿਕ ਦੇ ਵਿੱਚ ਬੁਲਾਇਆ ਸੀ, ਜਿਸ ਤੋਂ ਬਾਅਦ ਦੇ ਵਿੱਚ ਉਸ ਦਾ ਫੋਨ, ਉਸ ਦਾ ਲੈਪਟਾਪ, ਉਹ ਸਾਰਾ ਕੁਝ ਉਹਨਾਂ ਨੇ ਜ਼ਬਤ ਕਰ ਲਿਆ ਆ। ਵਾਸ਼ਿੰਗਟਨ ਪੋਸਟ ਇਹ ਵੀ ਉਸ ਵਿੱਚ ਜ਼ਿਕਰ ਕਰਦਾ ਆ ਵੀ ਇਸ ਟਾਈਮ ਅਮਰੀਕਾ ਦੇ ਕੋਲ ਕੁਝ ਅਜਿਹੇ ਹੋਰ ਵੀਡੀਓ ਪ੍ਰੂਫ ਵੀ ਆ, ਜਿਸ ਦੇ ਵਿੱਚ ਰਾਅ ਦੇ ਏਜੰਟਸ ਦੀ ਵੀਡੀਓ ਵੀ ਸ਼ਾਇਦ ਹੋਵੇ, ਜਿਹੜੀ ਇਹਨਾਂ ਨੇ ਇੱਥੋਂ ਉਧਰ ਨੂੰ ਘੱਲੀ ਸੀਗੀ। ਸੋ ਇਹ ਬਹੁਤ ਵੱਡੀ ਅਪਡੇਟ ਆ ਰਹੀ ਆ। ਨਿਖਿਲ ਗੁਪਤੇ ਦੀ ਹਵਾਲਗਿਰੀ ਨੂੰ ਲੈ ਕੇ ਚੈੱਕ ਦੇ ਸੰਵਿਧਾਨਿਕ ਅਦਾਲਤ ਨੇ ਹਰੀ ਝੰਡੀ ਦੇ ਦਿੱਤੀ ਆ। ਉੱਥੋਂ ਦੇ ਜਿਹੜੇ ਹੁਣ ਮਿਨਿਸਟਰ ਨੇ, ਮਿਨਿਸਟਰ ਆਫ ਜਸਟਿਸ ਪੈਵਲ, ਉਹਨਾਂ ਦੇ ਖੇਮੇ ਦੇ ਵਿੱਚ ਗੇਂਦ ਜਾ ਪਹੁੰਚੀ ਆ ਵੀ ਉਹ ਕਦੋਂ ਹੁਣ ਇਸ ਦੀ ਹਵਾਲਗਿਰੀ ਦੇ ਉੱਤੇ ਹਰੀ ਸਿਆਹੀ ਲਾਉਣਗੇ।